ਨੰਬਰ ਦੋ, ਜਾਤ ਹੰਕਾਰ ਸਭ ਤੋਂ ਖਤਰਨਾਕ, ਕਿ ਤੁਸੀਂ ਬੰਦੇ ਨੂੰ ਜਨਮ ਦੇ ਆਧਾਰ ਤੇ, ਉਹਦੇ ਕਿੱਤੇ ਦੇ ਆਧਾਰ ਤੇ ਤੁਸੀਂ ਉਹਨੂੰ ਦੋਮ ਦਰਜੇ ਦਾ ਨਾਗਰਿਕ ਸਮਝਣ ਲੱਗ ਪਾਓ ਜਾਂ ਬਣਾ ਦਿਓ ਹੈਗਾ ਹੈ। ਇਹ ਇੱਕ ਸੱਭਿਅ ਸਮਾਜ ਵਿੱਚ ਅੱਜ ਕਹਿ ਲਓ, ਵੀਹ ਸਾਲ ਬਾਅਦ ਕਹਿ ਲਓ, ਸੌ ਸਾਲ ਬਾਅਦ ਕਹਿ ਲਓ, ਸੌ ਸਾਲ ਪਿੱਛੇ ਕਹਿ ਲਓ, ਇਹ ਕਦੀ ਵੀ ਸਾਨੂੰ ਕਤਈ ਮਨਜ਼ੂਰ ਨਹੀਂ ਚਾਹੀਦਾ ਹੈਗਾ। ਮੈਂ ਅਕਸਰ ਕਹਿਣਾ ਹੈਗਾ, ਧਿਆਨ ਨਾਲ ਸੁਣੋ ਮੇਰੀ ਗੱਲ, ਸਾਰੇ ਧਿਆਨ ਨਾਲ ਸੁਣੋ, ਮੈਂ ਰਿਕੁਐਸਟ ਕਰਦਾ ਹੈਗਾ ਕਿ ਦਲਿਤ ਹੋਣ ਦਾ ਮਤਲਬ ਕੀ ਹੈ ਹਿੰਦੁਸਤਾਨ 'ਚ? ਇਹ ਬਗੈਰ ਦਲਿਤ ਤੋਂ ਦੂਜਾ ਗੈਰ ਦਲਿਤ ਸਮਝ ਹੀ ਨਹੀਂ ਸਕਦਾ। ਸੰਸਕਾਰਾਂ ਦੇ ਪੱਧਰ ਤੇ ਜੋ ਸਮਾਜ ਗਰਸਿਆ ਹੋਇਆ ਹੈਗਾ ਹੈ, ਜੋ ਬਿਮਾਰ ਸਮਾਜ ਹੈ, ਜੋ ਮਨੂਵਾਦੀ ਸਮ੍ਰਿਤੀ ਦਾ ਜੋ ਦਿਮਾਗ ਹੈਗਾ ਹੈ, ਜਿਸ ਤਰ੍ਹਾਂ ਧੋਤਾ ਪਿਆ ਹੈਗਾ ਹੈ, ਜੋ ਦਲਿਤ ਵਿਰੋਧੀ ਇੱਕ ਮਾਨਸਿਕਤਾ ਹੈਗੀ ਹੈ। ਮੈਨੂੰ ਪਤਾ ਕਿ ਦਲਿਤ ਹੈਡਮਾਸਟਰ ਦੇ ਖਿਲਾਫ ਸਕੂਲ ਦਾ ਜਿਹੜਾ ਸਵਰਨ ਜਾਤੀ ਟੀਚਰ ਹੈ, ਪਿੱਠ ਪਿੱਛੇ ਕੀ ਗੱਲਾਂ ਕਰਦਾ ਹੈ। I know it. ਸੋ ਇਸ ਕਰਕੇ ਇਸ ਮਾਨਸਿਕਤਾ ਤੋਂ ਖਹਿੜਾ ਛੁਡਾਉਣਾ, ਮੁਕੰਮਲ ਤੌਰ ਤੇ ਖਹਿੜਾ ਛੁਡਾਏ ਬਗੈਰ ਇਹ ਹਿੰਦੁਸਤਾਨ ਸੁਨੱਖਾ ਬਣ ਹੀ ਨਹੀਂ ਸਕਦਾ ਹੈ। Believe me, not possible at all. ਔਰ ਇੱਕ ਗੈਰ ਦਲਿਤ ਨੂੰ ਉਹ ਵੇਦਨਾ, ਉਹ ਪੀੜਾ, ਉਹ ਮਾਨਸਿਕ ਜੋ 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 ਇੱਕ ਤਣਾਅ ਹੈ, ਜੋ ਜੋ ਇੱਕ ਉਹ ਸਮਝ ਹੀ ਨਹੀਂ ਆ ਸਕਦਾ। ਬੜੀ ਚੇਤਨ ਮਨ ਨਾਲ ਮੈਂ ਅਜਿਹੇ ਬਹੁਤ ਸਾਰੇ ਬੰਦਿਆਂ ਨੂੰ ਜਾਣਦਾ ਜਿਹੜੇ ਕਾਮਰੇਡ ਵੀ ਹੈਗੇ ਆ, ਤਰਕਸ਼ੀਲ ਵੀ ਹੈਗੇ ਆ, ਮਾੜਾ ਜਿਹਾ ਕਰੇ ਤੋਂ ਆਰਾਮ ਨਾਲ ਅੰਦਰੋਂ ਬਾਹਮਣ ਜਾਂ ਜੱਟ ਨਿਕਲ ਆਉਂਦਾ ਹੈਗਾ। ਸੋ ਇਹ ਗੱਲਾਂ ਕਹਿਣ ਦੀਆਂ ਨਹੀਂ ਹੈਗੀਆਂ, ਇਹ ਤੁਹਾਡੀ ਸ਼ਖਸੀਅਤ ਦਾ ਹਿੱਸਾ ਹੋਣੀਆਂ ਚਾਹੀਦੀਆਂ ਔਰ ਤੁਹਾਡੇ ਰੋਜ਼ ਦੇ ਵਿਹਾਰ ਝਲਕਣੇ ਚਾਹੀਦੇ, ਤੁਹਾਡੇ ਪਰਿਵਾਰਕ ਵਿਚਾਰਾਂ ਝਲਕਣੀਆਂ ਚਾਹੀਦੀਆਂ। ਮੈਂ ਆਪਣੀ ਕੁੜੀ ਨੂੰ ਕਿਹਾ ਕਿ ਤੂੰ ਮੁੰਡਾ ਜੱਟ ਲੱਭ ਲੈ, ਬਾਹਮਣ ਲੱਭ ਲੈ, ਦਲਿਤ ਲੱਭ ਲੈ, ਮੈਨੂੰ ਕੋਈ ਇਤਰਾਜ਼ ਨਹੀਂ ਹੈ। It is your life, ਤੂੰ ਡਿਸਾਈਡ ਕਰਨਾ ਕਿ ਤੂੰ ਕਿਹਦੇ ਨਾਲ ਵਿਆਹ ਕਰਾਉਣਾ। ਮੇਰੇ ਵਾਸਤੇ ਕਾਸਟ ਮੈਟਰ ਨਹੀਂ ਕਰਦੀ, ਧਰਮ ਮੈਟਰ ਨਹੀਂ ਕਰਦਾ, ਦੇਸ਼ ਮੈਟਰ ਨਹੀਂ ਕਰਦਾ। ਤੂੰ ਕਾਲਾ ਲੱਭ ਲੈ, ਤੂੰ ਗੋਰਾ ਲੱਭ ਲੈ, ਤੂੰ ਮੁਸਲਮਾਨ ਲੱਭ ਲੈ।